ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਵਿਸ਼ਵਕਰਮਾ ਦਿਵਸ ਤੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਢੰਡ ਪੈਲਸ ਡੱਬਾ ਰੋਡ ਤੇ ਭਗਵਾਨ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਬਾਬਾ ਵਿਸ਼ਵਕਰਮਾ ਸੇਵਾ ਦਲ ਉਹਨਾਂ ਦੇ ਸਮੂਹ ਸਾਥੀਆਂ ਨੂੰ, ਜਿਹੜੇ ਲਗਾਤਾਰ ਪਿਛਲੇ ਸਤਾਈ ਅਠਾਈ ਸਾਲ ਤੋਂ ਇਹ ਉਪਰਾਲਾ ਕਰਦੇ ਨੇ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ।
ਓਏ
ਮੈਂ ਜਿੱਥੇ ਇਲਾਕੇ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਨਿਰਮਾਣ ਦੇ ਦੇਵਤਾ ਨੇ ਨਵਾਂ ਨਿਰਮਾਣ ਔਰ ਨਿਰਮਾਣ ਦਾ ਅੱਜ ਯੁੱਗ ਚੱਲ ਰਿਹਾ ਔਰ ਭਗਵਾਨ ਵਿਸ਼ਵਕਰਮਾ ਜੀ ਦੇ ਨੁਮਾਇੰਦੇ ਹੀ ਮੈਂ ਸਮਝਦਾ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹੜੇ ਭਾਰਤ ਨੂੰ ਅੱਜ ਨਿਰਮਾਣ ਦੇ ਵਿੱਚ ਇੰਨਾ ਅੱਗੇ ਲੈ ਕੇ ਜਾ ਰਹੇ ਨੇ ਕਿ ਭਾਰਤ ਅੱਜ ਪੰਜਵੀਂ ਅਰਥ ਵਿਵਸਥਾ ਬਣ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਬੜੀ ਜਲਦੀ ਤੀਜੀ ਅਰਥ ਵਿਵਸਥਾ ਬਣ ਕੇ ਉੱਭਰਨ ਵਾਲਾ। ਸੋ ਇਹਦੇ ਵਿੱਚ ਮੈਂ ਜਿੱਥੇ ਸਮਝਦਾ ਭਗਵਾਨ ਵਿਸ਼ਵਕਰਮਾ ਜੀ ਦਾ ਬੜਾ ਆਸ਼ੀਰਵਾਦ ਆ, ਉਹਨਾਂ ਦੀ ਪ੍ਰੇਰਨਾ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਨੂੰ ਅੱਗੇ ਵਧਾ ਰਹੇ ਨੇ ਔਰ ਉਹਨਾਂ ਦੀ ਕਿਰਪਾ ਸਾਡੇ ਸਮੁੱਚੇ ਸਮਾਜ ਤੇ, ਸਮੂਹ ਕਿਰਤਕਨਾਂ ਤੇ, ਜਿਹੜੇ ਉਸ ਭਗਵਾਨ ਦੀ ਦੱਸੇ ਹੋਏ ਵਿਚਾਰਾਂ ਦੇ ਉੱਤੇ ਅਮਲ ਕਰਦੇ ਹੋਏ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਉਹਨਾਂ ਨੂੰ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਭ ਤੇ ਭਗਵਾਨ ਦੀ ਕਿਰਪਾ ਬਣੀ ਰਹੇ।
ਪ੍ਰਧਾਨ ਜੀ, ਇਹ ਦੇਖਿਆ ਗਿਆ ਹੈ ਜਿਹੜਾ ਅੱਜ ਵਿਸ਼ਵਕਰਮਾ ਦਿਵਸ ਮਨਾਇਆ ਗਿਆ, ਇੰਡਸਟਰੀ ਵੱਲੋਂ ਕਿਹਾ ਗਿਆ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੱਲ ਪੂਰੀ ਤਰ੍ਹਾਂ ਧਿਆਨ ਦਿੱਤਾ ਜਾਵੇ, ਸਰਕਾਰਾਂ ਦੀ ਜ਼ਿੰਮੇਵਾਰੀ ਹੈ।
ਲੇਕਿਨ ਸਰ
ਦੇਖੋ, ਬਿਲਕੁਲ ਇੰਡਸਟਰੀ ਜਿਹੜੀ ਹੈ ਉਹਦਾ ਜਿਹੜਾ ਰੈਵਨਿਊ ਆ, ਖਾਸ ਕਰਕੇ ਲੁਧਿਆਣੇ ਸ਼ਹਿਰ ਦੀ ਜੇ ਮੈਂ ਗੱਲ ਕਰਾਂ ਤਾਂ ਇੱਕ ਬਹੁਤ ਵੱਡਾ ਯੋਗਦਾਨ ਰੈਵਨਿਊ ਦਾ ਹਮੇਸ਼ਾ ਉਹਦੇ ਵਿੱਚ ਰਹਿੰਦਾ ਔਰ ਉਹ ਬਹੁਤ ਸਾਰਾ ਰੈਵਨਿਊ ਇੰਡਸਟਰੀਲਿਸਟ ਸਾਡੇ ਭਰਾ, ਸਨਅਤਕਾਰ ਭਰਾ ਦਿੰਦੇ ਨੇ। ਸੋ ਅੱਜ ਦਾ ਜਿਹੜਾ ਦਿਹਾੜਾ, ਇਹਦੇ ਲਈ ਇੱਕ ਬਹੁਤ ਵੱਡੀ ਸਕੀਮ, ਜਿਵੇਂ ਤੁਹਾਨੂੰ ਪਤਾ ਪਿਛਲੇ ਦਿਨੀ ਮੋਦੀ ਜੀ ਨੇ ਲਾਂਚ ਕੀਤੀ ਵਿਸ਼ਵਕਰਮਾ ਯੋਜਨਾ। ਜਿਹੜੇ ਲੋਕ ਹੱਥ ਦਾ ਕੰਮ ਕਰਦੇ ਨੇ, ਉਹ ਆਪਣਾ ਛੋਟਾ ਮੋਟਾ ਕੋਈ ਕਿਰਤ ਕਰਨਾ ਚਾਹੁੰਦੇ ਨੇ, ਕੰਮ ਕਾਰੋਬਾਰ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬਹੁਤ ਛੋਟੇ ਵਿਆਜ ਦੇ ਉੱਤੇ ਉਹਨਾਂ ਨੂੰ ਸਰਕਾਰ ਵੱਲੋਂ ਲੋਨ ਉਪਲਬਧ ਕਰਾਇਆ ਜਾ ਰਿਹਾ, ਤਾਂ ਜੋ ਉਹ ਲੋਕ ਨਿਰਮਾਣ ਦੇ ਖੇਤਰ ਦੇ ਵਿੱਚ ਆਪਣੇ ਕਾਰੋਬਾਰ, ਆਪਣੀ ਮਿਹਨਤ ਦੇ ਸਦਕਾ ਇਹ ਦੇਸ਼ ਨੂੰ ਅੱਗੇ ਵਧਾਉਣ 'ਚ, ਆਪਣੇ ਪਰਿਵਾਰ ਨੂੰ ਵਧਾਉਣ 'ਚ, ਸਮਾਜ ਨੂੰ ਵਧਾਉਣ 'ਚ ਆਪਣਾ ਯੋਗਦਾਨ ਪਾ ਸਕਣ। ਉਹਦੇ ਲਈ ਵੀ ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਲੇਕਿਨ ਤੁਸੀਂ ਬੀਜੇਪੀ ਮਨਾ ਰਹੇ, ਲੇਕਿਨ ਸੂਬਾ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਅੱਜ ਦੇ ਮੌਕੇ ਪ੍ਰੋਗਰਾਮ ਨਹੀਂ ਕਰਵਾਇਆ ਗਿਆ, ਤਾਂ ਲੱਗਦਾ ਸਰਕਾਰੀ ਹਰ ਸਾਲ ਹੁੰਦਾ ਹੈ, ਇਸ ਵਾਰ ਸਰਕਾਰ ਭੁੱਲ ਗਈ ਹੈ।
ਦੇਖੋ, ਇਹ ਸਰਕਾਰ ਤਾਂ ਕਈ ਕੁਝ ਭੁੱਲ ਗਈ ਆ। ਇਹਨੇ ਜਿੰਨੇ ਵਾਅਦੇ ਕੀਤੇ ਸੀਗੇ, ਅੱਜ ਦਾ ਦਿਹਾੜਾ ਨਹੀਂ ਇਹ ਗੱਲਾਂ ਕਰਨ ਦਾ, ਉਹ ਸਾਰਾ ਕੁਝ ਭੁੱਲੀ ਹੋਈ ਆ। ਉਹਨਾਂ ਨੂੰ ਤਾਂ ਹੁਣ ਉਹ ਵਿਚਾਰੇ ਤੁਰੇ ਫਿਰਦੇ ਨੇ, ਕੋਈ ਰਾਜਸਥਾਨ, ਕੋਈ ਮੱਧ ਪ੍ਰਦੇਸ਼, ਕੋਈ ਛੱਤੀਸਗੜ੍ਹ। ਉਹ ਜਿੰਨਾ ਝੂਠ Punjab 'ਚ ਬੋਲਿਆ ਸੀ ਉਹੀ ਜਾ ਕੇ ਉੱਥੇ ਬੋਲ ਰਹੇ ਨੇ ਕਿ Punjab ਦੇ ਵਿੱਚ ਰੋਜ਼ ਰੋਜ਼ਗਾਰ ਮਿਲ ਰਹੇ ਨੇ, Punjab 'ਚ ਅਸੀਂ ਨੌਕਰੀਆਂ ਵੰਡ ਰਹੇ ਹਾਂ, Punjab ਕਰਪਸ਼ਨ ਮੁਕਤ ਹੋ ਗਿਆ।
ਤੇ ਅੱਜ Punjab ਦੇ ਹਾਲਾਤ ਤੁਸੀਂ ਸਾਰੇ ਰੋਜ਼ ਦੇਖਦੇ ਹੋ, ਉੱਥੇ ਜਾ ਕੇ ਐਡਾ ਵੱਡਾ ਝੂਠ ਬੋਲਦੇ ਨੇ, ਇਸ ਕਰਕੇ ਉਹਨਾਂ ਨੂੰ ਭੁੱਲ ਗਿਆ ਹੋਏਗਾ ਭਗਵਾਨ ਦਾ ਦਿਹਾੜਾ।
ਠੀਕ ਹੈ ਜੀ। ਇੱਕ।